ਪ੍ਰਭ ਕੀ ਆਗਿਆ ਆਤਮ ਹਿਤਾਵੇ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ, ਪ੍ਰਭ ਕੀ ਆਗਿਆ ਆਤਮ ਹਿਤਾਵੇ। ਤੇ ਪ੍ਰਭੂ ਦੀ ਆਗਿਆ ਨੂੰ ਦਿਲ ਮਨ ਨਾਲ ਮੰਨ ਲਵੇ, ਸਮਝੇ ਕਿ ਪਰਮੇਸ਼ਰ ਨੇ ਜੋ ਹੁਕਮ ਕੀਤਾ ਸਾਡੇ ਸੁੱਖ ਵਾਸਤੇ ਕੀਤਾ, ਹਿੱਤ ਵਾਸਤੇ ਕੀਤਾ। ਜੀਵਨ ਮੁਕਤ ਸੋ ਕਹਾਵੇ। ਪਰ ਫਰਮਾਉਂਦੇ ਉਹ ਜੀਵਨ ਮੁਕਤ ਹੈ, ਜਿੰਦਿਆਂ ਹੀ ਮੁਕਤੀ ਹੈ ਉਸ ਨੂੰ ਪ੍ਰਾਪਤ ਹੋਈ ਦੀ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੇ ਨਹੀਂ ਵਿਯੋਗ। ਤੈਸਾ ਹਰਖ ਕਿ ਖੁਸ਼ੀ ਦਾ ਸਮਾਂ ਆ ਜਾਏ ਭਾਵੇਂ ਦੁੱਖ ਦਾ ਸਮਾਂ ਆ ਜਾਏ, ਤੈਸਾ ਹਰਖ ਤੈਸਾ ਉਸ ਸੋਗ, ਸੁੱਖ ਦੁੱਖ ਦਾ ਸਮਾਂ ਉਹਦੇ ਵਾਸਤੇ ਬਰਾਬਰ ਹੈ। ਸਦਾ ਆਨੰਦ ਤਹ ਨਹੀਂ ਵਿਯੋਗ, ਸਦਾ ਆਨੰਦ ਰਹਿੰਦੇ ਨੇ, ਕਦੀ ਵਿਯੋਗ ਚ ਹੁੰਦੇ ਨਹੀਂ, ਦੁੱਖ ਚ ਹੁੰਦੇ ਨਹੀਂ, ਕੋਈ ਦੁੱਖ ਦਾ ਵਿਛੋੜਾ ਮਹਿਸੂਸ ਨਹੀਂ ਕਰਦੇ। ਪ੍ਰਭ ਕੀ ਆਗਿਆ ਆਤਮ ਹਿਤ ਆਵੇ, ਕਿਉਂਕਿ ਮਨ ਦੇ ਵਿੱਚ ਉਹਨਾਂ ਪ੍ਰਭੂ ਦੀ ਆਗਿਆ ਨੂੰ ਮਿੱਠਾ ਕਰਕੇ ਮੰਨਿਆ। ਜੋ ਪਰਮਾਤਮਾ ਕਰਦਾ, ਅੱਛਾ ਕਰਦਾ, ਭਲਾ ਕਰਦਾ, ਐਸਾ ਉਹਨਾਂ ਦਾ ਹਮੇਸ਼ਾ ਦਾ ਵਿਚਾਰ ਹੁੰਦਾ। ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਆਗਮਨ ਦਿਵਸ ਹੈ। ਅਨੰਦਪੁਰ ਸਾਹਿਬ ਰਹਿੰਦਿਆਂ ਸੰਗਤ ਨਾਲ ਵਿਚਾਰ ਕੀਤਾ ਵੀ ਤੀਰਥ ਯਾਤਰਾ ਕੀਤੀ ਜਾਵੇ। ਯਾਤਰਾ ਵਾਸਤੇ ਨਿਕਲੇ ਗੁਰੂ ਤੇਗ ਬਹਾਦਰ ਸਾਹਿਬ। ਲੰਬੀ ਯਾਤਰਾ ਹੈ, 3 ਸਾਲ ਦੀ ਯਾਤਰਾ ਹੈ। ਔਰ ਸਭ ਤੋਂ ਪਹਿਲਾਂ ਮਹਾਰਾਜ ਅਨੰਦਪੁਰ ਸਾਹਿਬ ਤੋਂ ਰੋਪੜ ਪਹੁੰਚੇ। ਇੱਥੇ ਪੀਰ ਮੌਲਾ ਸ਼ਾਹ ਹੈ। ਜਦੋਂ ਇਹ ਅਨੰਦਪੁਰ ਸਾਹਿਬ ਆਇਆ ਸੀ, ਇਹਦੇ ਮਨ ਦੇ ਕਈ ਸੰਸ਼ੇ ਸਨ। ਗੁਰੂ ਤੇਗ ਬਹਾਦਰ ਸਾਹਿਬ ਨੇ ਸੰਸ਼ੇ ਦੂਰ ਕੀਤੇ, ਤਾਂ ਤੋਂ ਇਹ ਗੁਰੂ ਘਰ ਦਾ ਸੇਵਕ ਬਣ ਗਿਆ। ਬੜਾ ਇਹਨੇ ਸਵਾਗਤ ਕੀਤਾ, ਬੜੀ ਇਹਨੇ ਸੇਵਾ ਕੀਤੀ। ਉੱਥੋਂ ਮਹਾਰਾਜ ਚੱਲ ਕੇ ਫਿਰ ਵੀ ਆਪਣੇ ਪਿੰਡ ਮੂਲੋਵਾਲ ਚਲੇ ਗਏ। ਇਹਦੇ ਸੰਗਤਾਂ ਨੇ ਬੜਾ ਇਕੱਠ ਹੋ ਕੇ ਮਹਾਰਾਜ ਚਰਨਾਂ 'ਚ ਆ ਕੇ ਹਾਜ਼ਰੀਆਂ ਭਰੀਆਂ, ਸੇਵਾ ਕੀਤੀ। ਮਹਾਰਾਜ ਨੇ ਉੱਥੇ ਡੇਰਾ ਕੀਤਾ, ਕਹਿੰਦੇ ਵੀ ਲੰਗਰ ਦੀ ਤਿਆਰੀ ਕਰੋ। ਸਿੱਖ ਸੇਵਕ ਜਦੋਂ ਤਿਆਰੀ ਕਰਨ ਲੱਗੇ ਤੇ ਪਾਣੀ ਲੈਣ ਗਏ ਤੇ ਪਾਣੀ ਖਾਰਾ ਹੈ ਖੂਹ ਦਾ। ਉਹ ਕਹਿਣ ਲੱਗੇ, ਮਹਾਰਾਜ ਤੇ ਪਾਣੀ ਹੈ ਨਹੀਂ, ਖਾਰਾ ਪਾਣੀ ਹੈ, ਦੂਜੇ ਪਿੰਡੋਂ ਅਸੀਂ ਪਾਣੀ ਪੀਣ ਵਾਸਤੇ ਲਿਆਉਂਦੇ ਹਾਂ।
ਤੇ ਸਿੱਖਾਂ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਫਿਰ ਅਸੀਂ ਅਗਲੇ ਪਿੰਡ ਚੱਲੀਏ, ਕਿੰਨਾ ਕੁ ਪਾਣੀ ਉਹ ਦੂਜੇ ਪਿੰਡੋਂ ਢੋ ਕੇ ਲਿਆਵਾਂਗੇ, ਇੱਥੇ ਇੰਨੀ ਸਾਰੀ ਸੰਗਤ ਹੈ ਤੇ ਪਿੰਡ ਵਾਲੇ ਲੋਕ ਨੇ ਲੰਗਰ ਤਿਆਰ ਕਰਨਾ ਤੇ ਇੰਨਾ ਸਾਰਾ ਲੰਗਰ ਬਣਾਉਣ ਵਾਸਤੇ ਪਾਣੀ ਦੀ ਦਿੱਕਤ ਹੋਏਗੀ, ਬਿਹਤਰ ਹੈ ਅਸੀਂ ਅਗਲੇ ਪਿੰਡ ਜਾ ਕੇ ਡੇਰਾ ਲਾਈਏ, ਇੱਧਰ ਤਾਂ ਪਾਣੀ ਖਾਰਾ ਹੈ। ਮਹਾਰਾਜ ਨੇ ਬਚਨ ਕੀਤਾ, ਡੇਰਾ ਹੁਣ ਇਸ ਇੱਥੇ ਲਾ ਲਿਆ ਇੱਥੇ ਠੀਕ। ਕਹਿੰਦੇ ਮਹਾਰਾਜ ਪਾਣੀ ਦੀ ਬੜੀ ਤੰਗੀ ਇੱਥੇ, ਖਾਰਾ ਪਾਣੀ ਹੈ, ਲੰਗਰ ਕਿੱਦਾਂ ਬਣੇਗਾ? ਮਹਾਰਾਜ ਕਹਿੰਦੇ ਕੋਈ ਨਹੀਂ, ਜਿਸ ਖੂਹ 'ਚੋਂ ਪਾਣੀ ਲਿਆਓ ਮਿੱਠਾ ਹੋ ਜਾਏਗਾ। ਐਸਾ ਬਚਨ ਹੋਇਆ। ਉਹ ਸੇਵਾਦਾਰ ਗਏ, ਪਾਣੀ ਲਿਆਏ, ਸੱਚਮੁੱਚ ਮਿੱਠਾ ਪਾਣੀ ਹੋ ਗਿਆ। ਪਿੰਡ ਵਾਲੇ ਤਾਂ ਬੜੇ ਹੀ ਖੁਸ਼ ਹੋਏ, ਇੰਨੇ ਚਿਰ ਤੋਂ ਅਸੀਂ ਖਾਰਾ ਪਾਣੀ ਇਸਤੇਮਾਲ ਕਰਦੇ ਸਾਂ, ਬੜੀ ਤੰਗੀ ਹੁੰਦੀ ਸੀ, ਦੂਜੇ ਪਿੰਡ ਜਾ ਕੇ ਪੀਣ ਵਾਸਤੇ ਪਾਣੀ ਲਿਆਈਦਾ ਸੀ। ਪੰਜਾਬ ਦੀ ਕਿਰਪਾ ਨਾਲ ਖੂਹ ਦਾ ਪਾਣੀ ਮਿੱਠਾ ਹੋ ਗਿਆ। ਜਿੱਥੇ ਸੰਗਤਾਂ ਦੀ ਸੇਵਾ ਕੀਤੀ ਜਾਏ ਉੱਥੇ ਸਾਰੇ ਹੀ ਠੀਕ ਹੋ ਜਾਂਦਾ। 2 ਦਿਨ ਮਹਾਰਾਜ ਉੱਥੇ ਰਹੇ, ਉਹਨਾਂ ਦੀ ਸੇਵਾ ਮਨਜ਼ੂਰ ਕੀਤੀ। ਬੜੇ ਆਨੰਦ 'ਚ ਸਾਰੀ ਸੰਗਤਾਂ ਉਹਦੇ ਦੇ ਪਿੰਡ ਦੇ ਲੋਕ ਆਏ। ਇਹ ਮੁੱਲੋਵਾਲ ਜਿੱਥੇ ਮਹਾਰਾਜ ਨੇ ਨਿਵਾਸ ਕੀਤਾ ਸੀ, ਬਾਅਦ ਵਿੱਚ ਪਟਿਆਲਾ ਦੇ ਰਾਜਾ ਕਰਮ ਸਿੰਘ ਨੇ ਫਿਰ ਇੱਥੇ ਬੜਾ ਸੁੰਦਰ ਯਾਦਗਾਰ ਸਥਾਨ ਬਣਾਇਆ ਗੁਰੂ ਤੇਗ ਬਹਾਦਰ ਸਾਹਿਬ ਦਾ। ਨਾਲੇ ਬਹੁਤ ਸਾਰੀ ਜਗੀਰ ਵੀ ਹੈ ਪਿੰਡ ਦੇ ਨਾਂ, ਉਹਦੇ ਗੁਰਦੁਆਰਾ ਸਾਹਿਬ ਦੇ ਨਾਂ। ਤੇ ਬੜੀ ਸੁੰਦਰ ਉੱਥੇ ਹੁਣ ਇਮਾਰਤ ਬਣੀ ਹੈ। ਉੱਥੋਂ ਮਹਾਰਾਜ ਯਾਤਰਾ ਕਰਦੇ ਹੋਏ ਸੇਖੇ ਪਿੰਡ ਜਾ ਪਹੁੰਚੇ। ਮਲੂਕਾ ਚੌਧਰੀ ਇੱਥੇ ਦਾ ਪ੍ਰਧਾਨ ਹੈ, ਜਵੰਦਾ 22-23 ਪਿੰਡਾਂ ਦਾ ਇਹ ਮਾਲਕ ਹੈ। ਬੜਾ ਹੰਕਾਰੀ, ਦੁਸ਼ਟ ਪ੍ਰਕਿਰਤੀ ਦਾ। ਉੱਥੇ ਕੋਈ ਬੈਰਾਗੀ ਉਹਨੂੰ ਮੰਨਦਾ ਹੈ, ਪਰ ਹੰਕਾਰ ਬੜਾ ਇਸ ਵੀ ਏਡਾ ਵੱਡਾ ਮੈਂ 22-23 ਪਿੰਡਾਂ ਦਾ ਮਾਲਕ ਹਾਂ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਉਸ ਪਿੰਡ 'ਚ ਗਏ, ਇਹਨੂੰ ਪਤਾ ਲੱਗਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਤੇ ਡੇਰਾ ਕੀਤਾ। ਆ ਕੇ ਤੇ ਸਿੱਖ ਸੇਵਕਾਂ ਨੂੰ ਝਾੜਨ ਲੱਗਾ, ਕਹਿੰਦਾ ਇੱਥੇ ਬਿਲਕੁਲ ਨਹੀਂ ਰਹਿਣਾ, ਚੱਕੋ ਇੱਥੋਂ ਡੇਰਾ, ਤੁਰਦੇ ਹੋ ਇੱਥੋਂ, ਨਾ ਤੁਹਾਨੂੰ ਰਾਸ਼ਨ ਪਾਣੀ ਮਿਲਣਾ, ਨਾ ਹੀ ਤੁਹਾਡੇ ਡੰਗਰਾਂ ਨੂੰ ਕੋਈ ਇੱਥੇ ਘਾਹ ਪੱਠਾ ਮਿਲੇਗਾ, ਬਿਹਤਰ ਇੱਥੋਂ ਚਲੇ ਜਾਓ। ਬੜਾ ਹੀ ਧਮਕੀਆਂ ਦੇਣ ਲੱਗਾ। ਸਿੰਘ ਤਾਂ ਹੁਣ ਮਹਾਰਾਜ ਦੇ ਹੁਕਮ ਨਾਲ ਨੇ, ਕਹਿੰਦੇ ਮਹਾਰਾਜ ਦਾ ਹੁਕਮ ਹੈ, ਅਸੀਂ ਜੋ ਉਹ ਕਹਿਣਗੇ ਅਸੀਂ ਉਹੀ ਕਰਨਾ।
ਦੇਖਿਆ ਸੇਵਾਦਾਰ ਮੰਨੇ ਨਹੀਂ, ਕਾਫੀ ਸਾਰੇ ਸੇਵਾਦਾਰ ਸਨ। ਉਹਨੇ ਸੋਚਿਆ ਕੋਈ ਹੱਥਾਪਾਈ ਲੜਾਈ ਨਾ ਹੋ ਜਾਏ, ਇਸ ਕਰਕੇ ਪਰੇ ਚਲਾ ਗਿਆ। ਦੋ ਤਿੰਨ ਵਾਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲੋਂ ਲੰਘਿਆ ਬੜੇ ਔਕੜ ਕੇ। ਉਹ ਸੇਵਾਦਾਰ ਬੈਠਾ ਸੀ, ਉਹਨੇ ਕਿਹਾ, ਮਹਾਰਾਜ ਇਹ ਜਵੰਦਾ ਮਲੂਕਾ ਚੌਧਰੀ ਇੱਥੇ ਦਾ, ਬੜੀ ਔਕੜ ਇਸ ਨੂੰ। ਉਹ ਧਮਕਾਉਂਦਾ ਪਿਆ ਸੇਵਾਦਾਰ ਨੂੰ, ਕਹਿੰਦਾ ਚੱਕੋ ਡੇਰਾ ਇੱਥੋਂ, ਚਲੋ ਅੱਗੇ ਲੰਘ ਜਾਓ ਇੱਥੋਂ, ਕੋਈ ਤੁਹਾਨੂੰ ਨਾ ਰਾਸ਼ਨ ਮਿਲਣਾ ਨਾ ਇੱਥੇ ਘਾਹ ਪੱਠਾ ਮਿਲਣਾ। ਕਹਿੰਦਾ ਇਸ ਤਰ੍ਹਾਂ ਬੜਾ ਹੀ ਆਕੜਿਆ ਪਿਆ। ਜਦੋਂ ਇਸ ਤਰ੍ਹਾਂ ਦੇ ਉਹਨੇ ਬਚਨ ਕਹੇ, ਮਹਾਰਾਜ ਕਿਹਾ ਵੀ ਸੰਗਤ ਦੀ ਸੇਵਾ ਕਰਦਾ ਨਹੀਂ, ਸਗੋਂ ਇੱਥੇ ਆ ਕੇ ਸੰਗਤਾਂ ਨੂੰ ਝਾੜਦਾ ਪਿਆ, ਸੇਵਾਦਾਰਾਂ ਨੂੰ ਡਰਾਉਂਦਾ ਪਿਆ। ਕਹਿੰਦੇ ਸੰਗਤ ਦੇ ਅੱਗੇ ਜਿਹੜਾ ਇਹਦਾ ਜ਼ੋਰ ਜ਼ੁਲਮ ਕਰਦਾ ਹੈ, ਉਹਦਾ ਜ਼ੋਰ ਖਤਮ ਹੋ ਜਾਂਦਾ ਫਿਰ। ਕਹਿੰਦੇ ਮਹਾਰਾਜ ਇਹਨਾਂ ਦਾ ਕੀ ਹਾਲ ਹੋਏਗਾ? ਮਹਾਰਾਜ ਅਚਾਨਕ ਹੀ ਮੁਖਾਰਬਿੰਦ ਤੋਂ ਅਚਾਨਕ ਜਵੰਦੇ ਅਕਲ ਦੇ ਅੰਧੇ, ਇਹਨਾਂ ਦੀ ਬਾਹੀਆਂ ਤਈਆਂ ਹੋਵਣ ਥਈਆਂ ਥਈਆਂ। ਇਹ 22 ਦਿਨ ਜਿਹੜੇ ਪਿੰਡ ਦੇ ਮਾਲਕ ਹੈ, ਕਹਿੰਦੇ ਥਈਆਂ ਹੋ ਜਾਣਗੇ। ਕੁਝ ਉੱਥੇ ਪੜੋਸੀ ਬੈਠੇ ਸਨ ਜਵੰਦੇ ਦੇ, ਹੁਣ ਜਾ ਕੇ ਉਹਦੇ ਘਰ ਦੱਸ ਦਿੱਤਾ ਵੀ ਇਸ ਤਰ੍ਹਾਂ ਗੁਰੂ ਤੇਗ ਬਹਾਦਰ ਦਾ ਬਚਨ ਹੋ ਗਿਆ, ਉੱਥੇ ਸੰਗਤਾਂ ਨੂੰ ਸੇਵਾਦਾਰਾਂ ਨੂੰ ਧਮਕਾ ਰਿਹਾ ਸੀ ਤੇ ਮਹਾਰਾਜ ਨੇ ਅਚਾਨਕ ਐਸਾ ਬਚਨ ਕਰਤਾ ਵੀ ਇਹ ਆਕੜਿਆ ਪਿਆ, ਸੰਗਤਾਂ ਨੂੰ ਰੋਹਬ ਦੱਸਦਾ ਹੈ, ਤੇ ਇਹ ਸਾਰੀ ਦੀ ਬਾਈਆਂ ਤਈਆਂ ਜਿਹੜੀਆਂ ਪਿੰਡਾਂ ਦਾ ਮਲਕੀਅਤ ਦਾ ਕੰਮ ਖਤਮ ਹੋ ਜਾਏਗੀ। ਉਹ ਸਾਰਾ ਪਰਿਵਾਰ ਬੜਾ ਡਰਿਆ। ਜਵੰਦੇ ਨੂੰ ਕਹਿਣ ਲੱਗੇ ਮਾਫੀ ਮੰਗ ਲੈ, ਗੁਰੂ ਤੇਗ ਬਹਾਦਰ ਸਾਹਿਬ ਗੁਰੂ ਨਾਨਕ ਸਾਹਿਬ ਦੀ ਗੁਰਗੱਦੀ 'ਤੇ ਬਿਰਾਜਮਾਨ ਨੇ ਔਰ ਪਤਾ ਲੱਗਾ ਸਾਰੇ ਸਭ ਦੱਸਦੇ ਨੇ ਜੋ ਬਚਨ ਕਰਨ ਪੂਰਾ ਹੁੰਦਾ, ਤੇ ਜੇ ਤੇਰਾ ਅਸੀਂ ਬਚਨ ਕਰ ਦਿੱਤਾ ਇਹਦਾ ਮਤਲਬ ਇਹ ਤੇਰੀ ਚੌਧਰਪਣੀ ਖਤਮ ਹੋ ਜਾਣੀ। ਬੜਾ ਘਰਦਿਆਂ ਨੇ ਧਮਕਾਇਆ ਵੀ ਚੱਲ ਜਾ ਮਾਫੀ ਮੰਗ। ਹੁਣ ਸੋਚਦਾ ਮੈਂ ਮਾਫੀ ਕਿੱਦਾਂ ਮੰਗਾ, ਮੈਂ ਉੱਥੇ ਧਮਕਾ ਦੇ ਕੇ ਧਮਕਾਈ ਕਰਕੇ ਸਾਰਿਆਂ ਨੂੰ ਰੋਹਬ ਦੱਸ ਕੇ ਆਇਆ, ਪਰ ਮੈਂ 22 23 ਪਿੰਡਾਂ ਦਾ ਮਾਲਕ ਹਾਂ, ਮਾਫੀ ਕਿੱਦਾਂ ਮੰਗਾ। ਮੈਂ ਘਰ ਦੇ ਡਰਨ ਬੜੇ ਵੀ ਮਹਾਰਾਜ ਦਾ ਬਚਨ ਹੋ ਗਿਆ। ਫਿਰ ਆਪਣੇ ਗੁਰੂ ਬੈਰਾਗੀ ਕੋਲ ਚਲਾ ਗਿਆ। ਬੈਰਾਗੀ ਕੋਲ ਇਹਨੇ ਸਾਰੀ ਗੱਲਬਾਤ ਦੱਸੀ ਵੀ ਇਸ ਤਰ੍ਹਾਂ ਦੀ ਗੱਲ। ਬੈਰਾਗੀ ਬੜਾ ਸ਼ਰਧਾਲੂ ਸੀ, ਪਤਾ ਲੱਗਾ ਗੁਰੂ ਤੇਗ ਬਹਾਦਰ ਸਾਹਿਬ ਨੇ ਗੁਰੂ ਨਾਨਕ ਸਾਹਿਬ ਦੀ ਗੱਦੀ ਬਾਰੇ ਸਾਰੀ ਸੂਚਨਾ ਨੂੰ ਪ੍ਰਾਪਤ ਸਨ, ਤਾਂ ਦਾ ਹੀ ਬੜਾ ਮਾਣ ਕਰਦਾ ਸੀ ਗੁਰੂ ਘਰ ਦਾ, ਸਮਝਦਾ ਸੀ ਵੀ ਸਾਰੀ ਕਰਾਮਾਤਾਂ ਦੇ ਮਾਲਕ ਨੇ ਵੀ।
ਕਹਿਣ ਲੱਗਾ, ਮਹਾਰਾਜ ਹੁਣ ਮੈਂ ਕੀ ਕਰਾਂ? ਕਹਿੰਦੇ ਜਾ ਮਾਫੀ ਮੰਗ। ਕਹਿੰਦਾ ਮਹਾਰਾਜ ਮੈਨੂੰ ਨਾਲ ਲੈ ਕੇ ਜਾਓ, ਮੇਰੀ ਹਿੰਮਤ ਨਹੀਂ ਹੁਣ ਬਣਦੀ। ਬੈਰਾਗੀ ਕਹਿੰਦਾ ਮੈਂ ਵੀ ਦਰਸ਼ਨ ਕਰਨ ਜਾਣਾ, ਚੱਲ ਮੇਰੇ ਨਾਲ ਚੱਲ। ਨਾਲ ਸਾਰਾ ਜਵੰਦੇ ਦਾ ਪਰਿਵਾਰ ਤਿਆਰ ਹੋਇਆ। ਕਈ ਤਰ੍ਹਾਂ ਦੀ ਭੇਟਾ ਲਈਆਂ, ਨਾਲ ਗੁੜ ਲਿਆ, ਨਾਲ ਕੁਛ ਰੁਪਈਏ ਲਏ, ਕਿਉਂਕਿ ਇਸ ਵੇਲੇ ਦਾ ਰਿਵਾਜ ਸੀ ਗੁੜ ਔਰ ਰੁਪਈਆ ਲੈ ਕੇ ਮੱਥਾ ਟੇਕਦੇ ਸਨ। ਉਸ ਨਾਲ ਇਸਨੇ ਪਰਿਵਾਰ ਨੂੰ ਨਾਲ ਲੈ ਕੇ ਕਈ ਤਰ੍ਹਾਂ ਦੀ ਭੇਟਾ ਲੈ ਕੇ ਉਸ ਬੈਰਾਗੀ ਨੂੰ ਨਾਲ ਲੈ ਕੇ ਮਹਾਰਾਜ ਦੇ ਚਰਨਾਂ 'ਚ ਪਹੁੰਚਿਆ। ਬੈਰਾਗੀ ਮਹਾਰਾਜ ਚਰਨਾਂ 'ਚ ਬੇਨਤੀ ਕਰਦਾ, ਮਹਾਰਾਜ ਅਣਜਾਣਪਣੇ 'ਚ ਇਸ ਤਰ੍ਹਾਂ ਇਸ ਤੋਂ ਗੱਲਾਂ ਹੋ ਗਈਆਂ ਨੇ, ਇਹ ਗੁਰੂ ਘਰ ਦੀ ਮਹਿਮਾਨੀ ਇਸਨੇ ਉਜਾੜੀ, ਆਪ ਕਿਰਪਾ ਕਰੋ, ਆਪ ਨੇ ਬਚਨ ਕੀਤੇ ਨੇ ਤੇ ਬਹੁਤ ਡਰ ਗਿਆ ਦਾ, ਆਪ ਆਪਣੇ ਚਰਨੀ ਲਗਾ ਲਓ ਇਸ ਨੇ। ਹੁਣ ਉਹ ਬਾਰ-ਬਾਰ ਮਾਫੀਆਂ ਮੰਗਦਾ, ਚਰਨਾਂ 'ਤੇ ਲੇਟ ਗਿਆ ਜੇ ਬੰਦਾ। ਹੰਕਾਰ ਇਹਦਾ ਸਾਰਾ ਦੂਰ ਹੋ ਗਿਆ, ਸਮਝ ਆ ਗਈ ਕਿ ਮੇਰਾ ਗੁਰੂ ਬੈਰਾਗੀ ਇਹਨਾਂ ਦੇ ਚਰਨਾਂ ਦਾ ਸੇਵਕ, ਤੇ ਮੈਂ ਇਹਨਾਂ ਨੂੰ ਧਮਕੀ ਦੇ ਕੇ ਗਿਆ। ਉਹ ਰੋਂਦਾ ਹੁਣ ਬਾਰ-ਬਾਰ। ਮਹਾਰਾਜ ਨੇ ਜੋ ਬਚਨ ਕੀਤਾ ਤੇ ਪੂਰਾ ਹੋਣਾ। ਕਹਿੰਦਾ ਮਹਾਰਾਜ ਕਿਰਪਾ ਕਰੋ, ਸਾਰਾ ਪਰਿਵਾਰ ਬੇਨਤੀਆਂ ਕਰਦਾ। ਤੇ ਮਹਾਰਾਜ ਨੇ ਫਿਰ ਹੁਕਮ ਕਰ ਦਿੱਤਾ, ਇੱਥੇ ਪਾਉਣੇ ਹੋਰ ਥਾਂ ਚੌਣੇ, ਇੱਥੇ ਤਾਂ ਪਾਉਣੇ ਰਹਿਣਗੇ, ਹੁਣ ਬਚਨ ਹੋ ਗਿਆ, ਇੱਥੋਂ ਜਿਹਦੇ ਚਲੇ ਜਾਣਗੇ ਉੱਥੇ ਚੌੜੇ ਹੋ ਜਾਣਗੇ, ਉੱਥੇ ਪ੍ਰਫੁੱਲਿਤ ਹੋਣਗੇ।
ਵਾਹਿਗੁਰੂ।
ਸਮਾਂ ਆਇਆ ਤੇ ਰੋਹੇਲਿਆਂ ਨਾਲ ਇਹਨਾਂ ਦਾ ਝਗੜਾ ਹੋਇਆ। ਫਿਰ ਇਹ ਜਵੰਦੇ ਦੇ ਸਾਰੇ ਜਿਹੜੇ ਨਾਲ ਦੇ ਸਨ ਉਹ ਤਾਂ ਦਿੱਲੀ ਦੇ ਪੂਰਬ ਵਾਲੇ ਪਾਸੇ ਚਲੇ ਗਏ, ਉੱਥੇ ਵਸ ਗਏ। ਉੱਥੇ ਇਹਨਾਂ ਦਾ ਫਿਰ ਬੜਾ ਕੰਮ ਕਾਰ ਚੱਲਿਆ। ਜੋ ਮਹਾਰਾਜ ਦਾ ਬਚਨ ਸੀ, ਇੱਥੇ ਪਾਉਣੇ ਉੱਥੇ ਚੌਣੇ, ਉੱਥੇ ਬੜਾ ਸਾਰਾ ਧਨ ਮਾਲ ਵਾਲੇ ਅੱਛੀ ਪੋਜੀਸ਼ਨ ਵਾਲੇ ਬਣੇ। ਐਸਾ ਮਹਾਰਾਜ ਦਾ ਹੁਕਮ ਜਿਹੜਾ ਹੈ ਪੂਰਾ ਹੋਇਆ। ਤਾਂ ਮਹਾਰਾਜ ਦੱਸਦੇ ਨੇ, ਪ੍ਰਭ ਕੀ ਆਗਿਆ ਆਤਮ ਹਿਤ ਆਵੇ। ਜਿਹੜੇ ਪ੍ਰਭੂ ਦੀ ਆਗਿਆ ਨੂੰ ਸੁਖ ਰੂਪ ਸਮਝੇ, ਜੀਵਨ ਮੁਕਤ ਸੋ ਕਹਾਵੇ। ਉਹ ਜੀਵਨ ਮੁਕਤ ਉਸੇ ਨੂੰ ਕਿਹਾ ਜਾਂਦਾ ਹੈ ਜਿਹੜੇ ਪ੍ਰਭੂ ਦੀ ਆਗਿਆ ਨੂੰ ਮਨ ਤਨ ਨਾਲ ਪ੍ਰਫੁੱਲਿਤ ਹੋ ਕੇ ਮੰਨੇ, ਪ੍ਰਸੰਨਤਾ ਨਾਲ ਮੰਨੇ। ਜੈਸਾ ਹਰਖ ਤੈਸਾ ਸੋਗ। ਪਰਮੇਸ਼ਰ ਦੇ ਚਰਨਾਂ ਦੇ ਪਿਆਰ ਵਾਲਿਆਂ ਨੂੰ ਨਾ ਕੋਈ ਦੁੱਖ ਦਾ ਹੁੰਦਾ ਤੇ ਨਾ ਕੋਈ ਸੁੱਖ ਦਾ, ਨਾ ਸੁੱਖ ਦੀ ਖੁਸ਼ੀ ਹੈ ਤੇ ਨਾ ਦੁੱਖ ਦਾ ਗਮ ਹੈ। ਤੈਸਾ ਹਰਖ ਤੈਸਾ ਸੋਗ, ਇੱਕੋ ਜਿਹੇ ਸਮ ਅਵਸਥਾ 'ਚ ਰਹਿੰਦੇ ਨੇ। ਇਸ ਕਰਕੇ ਮਹਾਰਾਜ ਫਰਮਾਨ ਕਰਦੇ, ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੇ, ਸੁਖ ਸਨੇਹ ਔਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੇ। ਸਦਾ ਆਨੰਦ ਤਹ ਨਹੀਂ ਵਿਯੋਗ। ਸਦਾ ਆਨੰਦ ਰਹਿੰਦੀ ਉਹਨਾਂ ਦੀ ਅਵਸਥਾ, ਕੋਈ ਵਿਯੋਗ ਨਹੀਂ ਹੁੰਦਾ, ਯਾਨੀ ਵਿਯੋਗ ਦਾ ਦੁੱਖ ਨਹੀਂ ਮੰਨਦੇ।
ਜੈਸਾ ਸਵਰਨ ਤੈਸੀ ਉਸ ਮਾਟੀ। ਉਹਨਾਂ ਵਾਸਤੇ ਜਿਹਾ ਜਿਹਾ ਸੋਨਾ ਤੈਸੀ ਤਿਹੋ ਜਿਹੀ ਮਿੱਟੀ ਹੈ। ਜੈਸਾ ਅੰਮ੍ਰਿਤ ਤੈਸੀ ਵਿਖ ਖਾਟੀ। ਜਿਉ ਜਿਹਾ ਅੰਮ੍ਰਿਤ ਹੈ ਤਿਉ ਜਿਹਾ ਜ਼ਹਿਰ ਹੈ। ਇੱਕ ਸਮਾਨ ਹੀ ਸਮਝਦੇ ਨੇ ਉਹ, ਕੋਈ ਅੰਤਰ ਨਹੀਂ ਉਹਦੇ ਵਿੱਚ। ਜੈਸਾ ਮਾਨ ਤੈਸਾ ਅਭਿਮਾਨ। ਕੋਈ ਮਾਨ ਕਰਦੇ ਤਾਂ ਵੀ ਕੋਈ ਪ੍ਰਫੁੱਲਿਤ ਨਹੀਂ ਹੁੰਦੇ, ਬੜੇ ਖੁਸ਼ ਨਹੀਂ ਹੁੰਦੇ। ਕੋਈ ਨਿਰਾਦਰ ਵੀ ਕਰਦੇ ਤਾਂ ਵੀ ਪਰਵਾਹ ਨਹੀਂ ਕਰਦੇ, ਕਿਉਂਕਿ ਸਮ ਅਵਸਥਾ 'ਚ ਰਹਿੰਦੇ ਨੇ। ਜੈਸਾ ਰੰਕ ਤੈਸਾ ਰਾਜਾਨ। ਉਹਨਾਂ ਵਾਸਤੇ ਰਾਜਾ ਵੀ ਐਸਾ ਹੀ ਤੇ ਰੰਕ ਵੀ ਐਸਾ ਹੀ। ਉਹ ਗਰੀਬ ਆਦਮੀ ਦੀ ਵੀ ਉੱਦਾਂ ਹੀ ਇੱਜ਼ਤ ਕਰਦੇ ਨੇ ਤੇ ਰਾਜੇ ਦੀ ਵੀ ਕਰਦੇ ਨੇ। ਜੋ ਵਰਤਾਏ ਸਾਈ ਜੁਗਤ। ਜੋ ਪਰਮੇਸ਼ਰ ਜੈਸਾ ਭਾਣਾ ਵਰਤਾਉਂਦਾ ਹੈ, ਉਸੇ ਜੁਗਤੀ ਨਾਲ ਉਹ ਭੋਗ ਲੈਂਦੇ ਨੇ। ਪਰਮੇਸ਼ਰ ਦੇ ਹੁਕਮ ਦੇ ਅਦਲਾ ਬਦਲੀ ਨਹੀਂ ਕਰਦੇ। ਜੋ ਪਰਮੇਸ਼ਰ ਕਰਦਾ ਸਭ ਠੀਕ ਹੈ। ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਜਿਹੜਾ ਪ੍ਰਭੂ ਦੀ ਆਗਿਆ ਨੂੰ ਪ੍ਰਸੰਨਤਾ ਨਾਲ ਮੰਨਦਾ ਹੈ, ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਕਹਿੰਦੇ ਉਸ ਨੂੰ ਜੀਵਨ ਮੁਕਤ ਕਿਹਾ ਜਾਂਦਾ ਹੈ ਜਿਹੜਾ ਪ੍ਰਭੂ ਦੀ ਆਗਿਆ ਨੂੰ ਪ੍ਰਸੰਨਤਾ ਨਾਲ ਮੰਨਦਾ ਹੈ। ਪਾਰ ਬ੍ਰਹਮ ਕੇ ਸਗਲੇ ਠਾਉ। ਪਾਰ ਬ੍ਰਹਮ ਪਰਮੇਸ਼ਰ ਦੇ ਸਾਰੇ ਸਥਾਨ ਨੇ। ਹਰ ਜਰੇ ਜਰੇ ਚ ਰਹਿੰਦਾ, ਹਰ ਜੀਵ ਚ ਰਹਿੰਦਾ ਪਰਮੇਸ਼ਰ। ਜਿਤ ਜਿਤ ਕਰ ਰਾਖੇ ਤੈਸਾ ਤਿਨ ਨਾਉ। ਉਹ ਪਰਮੇਸ਼ਰ ਜਿਸ ਦੇ ਹਿਰਦੇ ਜਿੱਦਾਂ ਰਹਿੰਦਾ ਉੱਦਾਂ ਉਹਦਾ ਨਾਮ ਪੈ ਜਾਂਦਾ। ਸਾਰੇ ਜੀਆਂ 'ਚ ਪਰਮੇਸ਼ਰ ਰਹਿੰਦਾ, ਲੇਕਿਨ ਸਾਰਿਆਂ ਦੇ ਨਾਂ ਵੱਖਰੇ ਨੇ। ਕੋਈ ਮਨੁੱਖ ਨੇ, ਇਨਸਾਨ ਨੇ, ਕੋਈ ਪਸ਼ੂ ਨੇ, ਕੋਈ ਪੰਛੀ ਨੇ। ਸਾਰੇ ਪੰਛੀਆਂ ਦੇ, ਸਾਰੇ ਪਸ਼ੂਆਂ ਦੇ ਵੱਖਰੇ ਨਾਮ ਨੇ। ਜਿੰਨੇ ਪੰਛੀ ਨੇ, ਜਿੰਨੇ ਜਾਨਵਰ ਨੇ, ਸਭ ਦੇ ਵੱਖਰੇ ਨਾਂ ਨੇ। ਕੋਈ ਗਊ ਹੈ, ਕੋਈ ਝੋਟਾ ਹੈ, ਕੋਈ ਸ਼ੇਰ ਹੈ, ਕੋਈ ਕੁੱਤਾ ਹੈ, ਕੋਈ ਬਿੱਲਾ ਹੈ, ਕੋਈ ਗਧਾ ਹੈ, ਸਭ ਦੇ ਵੱਖਰੇ ਨਾਮ ਨੇ। ਜਿੰਨੇ ਜੀਵ ਨੇ, ਪੰਛੀਆਂ ਦੇ ਵੀ ਵੱਖਰੇ ਨਾਂ ਨੇ। ਕਾਂ ਨੇ, ਕੋਈ ਚਿੜੀ ਹੈ, ਕੋਈ ਬਾਜ ਹੈ, ਕੋਈ ਇੱਲ ਹੈ, ਕੋਈ ਮੋਰ ਹੈ। ਸਭ ਪੰਛੀਆਂ ਦੇ ਨਾਮ ਵੱਖਰੇ ਨੇ, ਸਭ ਜਾਨਵਰਾਂ ਦੇ ਨਾਮ ਵੱਖਰੇ ਨੇ। ਔਰ ਇਨਸਾਨ ਬਣੇ, ਇਨਸਾਨਾਂ ਦੇ ਨਾਮ ਵੀ ਵੱਖਰੇ ਰੱਖ ਦਿੰਦੇ ਨੇ ਪਹਿਚਾਣ ਵਾਸਤੇ। ਤੇ ਕਹਿੰਦੇ ਪਰਮੇਸ਼ਰ ਨੇ ਸਾਰੀ ਥਾਂ ਦੇ ਵਿੱਚ ਆਪਣਾ ਟਿਕਾਣਾ ਬਣਾਇਆ, ਸਭ ਜਗ੍ਹਾ ਰਹਿੰਦਾ ਪਰਮੇਸ਼ਰ। ਪਾਰ ਬ੍ਰਹਮ ਕੇ ਸਗਲੇ ਠਾਉ, ਸਾਰਿਆਂ ਘਟਾਂ ਘਟਾਂ 'ਚ ਪਰਮੇਸ਼ਰ ਰਹਿੰਦਾ। ਪਰ ਜਿਤ ਜਿਤ ਕਰ ਰਾਖੇ ਤੈਸਾ ਤਿਨ ਨਾਉ। ਪਰ ਨਾਂ ਸਾਰਿਆਂ ਦੇ ਵੱਖਰੇ ਨੇ। ਜੈਸੇ ਜੈਸੇ ਸਰੀਰ 'ਚ ਰਹਿੰਦਾ ਪਰਮੇਸ਼ਰ, ਤੈਸਾ ਉਹਦਾ ਨਾਂ ਹੋ ਜਾਂਦਾ।
ਆਪੇ ਕਰਨ ਕਰਾਵਨ ਜੋਗ। ਪਰਮੇਸ਼ਰ ਆਪ ਹੀ ਕਰਨ ਕਰਾਵਨ ਯੋਗ ਹੈ। ਉਹਦੀ ਸ੍ਰਿਸ਼ਟੀ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦਾ। ਪ੍ਰਭ ਭਾਵੇ ਸੋਈ ਪੁਨ ਹੋਗ। ਜੋ ਪ੍ਰਭੂ ਚਾਹੁੰਦਾ ਉਹੀ ਹੋਏਗਾ। ਆਪਣਾ ਕੀਆ ਕਛੂ ਨਾ ਹੋਏ, ਕਰੇ ਹੈ ਰਾਮ ਹੋਏ ਹੈ ਸੋਏ। ਪਸਰਿਓ ਆਪ ਹੋਏ ਅਨੰਤ ਤਰੰਗ। ਪਸਰਿਓ ਆਪ ਹੋਏ ਅਨੰਤ ਰੰਗ। ਸਾਰੇ ਸੰਸਾਰ ਪਸਰਿਆ ਪਰਮਾਤਮਾ ਦਾ ਪਸਾਰਾ ਹੈ। ਅਨੰਤ ਤਰੰਗਾਂ ਨੇ, ਸਮੁੰਦਰ ਦੀਆਂ ਤਰੰਗਾਂ ਉੱਠਦੀਆਂ ਨੇ, ਉੱਠ ਕੇ ਤਰੰਗਾਂ ਆਪੇ ਉਸੇ ਤਰ੍ਹਾਂ ਹੀ ਸ਼ਾਂਤ ਹੋ ਜਾਂਦੇ ਨੇ। ਲਖੇ ਨਾ ਜਾਹੇ ਪਾਰ ਬ੍ਰਹਮ ਕੇ ਰੰਗ। ਉਸ ਅਕਾਲ ਪੁਰਖ ਦੇ ਰੰਗ ਕਹੇ ਨਹੀਂ ਜਾ ਸਕਦੇ, ਬਿਆਨ ਨਹੀਂ ਕੀਤੇ ਜਾ ਸਕਦੇ। ਲਖੇ ਨਾ ਜਾਏ ਪਾਰ ਬ੍ਰਹਮ ਕੇ ਰੰਗ। ਕੈਸੇ ਰੰਗਾਂ ਦੇ ਵਿੱਚ ਪਰਮੇਸ਼ਰ ਵਿਆਪਕ ਹੈ ਸੰਸਾਰ ਦੇ ਵਿੱਚ, ਉਹ ਕਿਹਾ ਨਹੀਂ ਜਾ ਸਕਦਾ। ਜੈਸੀ ਮਤ ਦੇ ਤੈਸਾ ਪ੍ਰਗਾਸ। ਜੇ ਜੀ ਮਤ ਜਿਸ ਨੂੰ ਮਹਾਰਾਜ ਦਿੰਦਾ ਤੈਸਾ ਹੀ ਉਹਦੇ ਚਾਨਣ ਹੋ ਜਾਂਦਾ ਦਿਮਾਗ ਦੇ ਵਿੱਚ। ਸਭ ਦੀ ਮਤ ਅਲੱਗ ਅਲੱਗ ਹੈ। ਪਰਮੇਸ਼ਰ ਨੇ ਐਸੀ ਰਚਨਾ ਬਣਾਈ ਹੈ, ਜਿੰਨੇ ਬੰਦੇ ਨੇ ਸਭ ਦੀ ਮਤ ਵੱਖਰੀ ਹੈ ਔਰ ਉਸੇ ਕੰਮ ਨੂੰ ਉਹ ਜਾਣਦਾ। ਕੋਈ ਮੋਚੀ ਹੈ ਤਾਂ ਜੁੱਤੀਆਂ ਬਣਾਉਣਾ ਜਾਣਦਾ, ਕੋਈ ਜੁਲਾਹਾ ਤਾਂ ਕੱਪੜਾ ਬਣਾਉਣਾ ਜਾਣਦਾ। ਜੁਲਾਹਾ ਜੁੱਤੀ ਨਹੀਂ ਬਣਾ ਸਕਦਾ ਤੇ ਮੋਚੀ ਕੱਪੜਾ ਨਹੀਂ ਬੁਣ ਸਕਦਾ। ਮਤ ਵੱਖਰੀ ਹੈ। ਕੋਈ ਇੰਜੀਨੀਅਰ ਹੈ, ਕੋਈ ਡਾਕਟਰ ਹੈ। ਇੰਜੀਨੀਅਰ ਦਾ ਕੰਮ ਡਾਕਟਰ ਨਹੀਂ ਕਰ ਸਕਦਾ, ਡਾਕਟਰ ਦਾ ਕੰਮ ਇੰਜੀਨੀਅਰ ਨਹੀਂ ਕਰ ਸਕਦਾ। ਉਹ ਵੱਖਰੀ ਵੱਖਰੀ ਮਤ ਸਾਰੇ ਸੰਸਾਰ ਜੀਵਾਂ ਨੂੰ ਮਹਾਰਾਜ ਨੇ ਦਿੱਤੀ ਹੈ। ਜੈਸੀ ਮਤ ਦੇ ਤੈਸਾ ਪ੍ਰਗਾਸ। ਜੋ ਜੀ ਮਤ ਪਰਮੇਸ਼ਰ ਨੇ ਦਿੱਤੀ ਹੈ, ਉੱਦਾਂ ਦਾ ਗਿਆਨ ਦਾ ਚਾਨਣ ਉਹਦੇ ਦਿਮਾਗ 'ਚ ਹੋ ਗਿਆ। ਜਿਹੜੇ ਪਰਮੇਸ਼ਰ ਦੇ ਪਿਆਰੇ ਨੇ, ਉਹਨਾਂ ਨੂੰ ਪਰਮੇਸ਼ਰ ਦਾ ਪਿਆਰ ਦਾ ਰੰਗ ਆਨੰਦ ਹੈ। ਪਾਰਬ੍ਰਹਮ ਕਰਤਾ ਅਵਿਨਾਸ਼। ਉਹ ਪਾਰਬ੍ਰਹਮ ਪਰਮੇਸ਼ਰ ਸਾਰਾ ਕੁਝ ਕਰਦਾ ਹੈ। ਸਾਰੇ ਜੀਆਂ ਨੂੰ ਪੈਦਾ ਕਰਨ ਵਾਲਾ, ਪਾਲਣ ਕਰਨ ਵਾਲਾ, ਸੰਘਾਰ ਕਰਨ ਵਾਲਾ ਉਹ ਪਰਮੇਸ਼ਰ ਆਪ ਹੈ। ਸ੍ਰਿਸ਼ਟੀ ਲੈ ਹੋ ਜਾਂਦੀ, ਸਾਰੀ ਸ੍ਰਿਸ਼ਟੀਆਂ ਲੈ ਹੋ ਜਾਂਦੀਆਂ, ਪਰਲੋ ਆਂਦੀ, ਸਭ ਸਮਾਪਤ ਹੋ ਜਾਂਦਾ। ਲੇਕਿਨ ਆਪ ਪ੍ਰਭੂ ਅਵਿਨਾਸ਼ ਹੈ, ਉਹਦਾ ਨਾਸ਼ ਨਹੀਂ ਹੁੰਦਾ। ਇਹ ਸਾਰੀ ਸ੍ਰਿਸ਼ਟੀਆਂ ਕਿਤਨੀਆਂ ਬੇਅੰਤ ਸ੍ਰਿਸ਼ਟੀਆਂ ਨੇ, ਸਭ ਦਾ ਨਾਸ਼ ਹੋ ਜਾਂਦਾ ਹੈ, ਲੇਕਿਨ ਪਰਮੇਸ਼ਰ ਆਪ ਅਵਿਨਾਸ਼ ਹੈ, ਉਹਦਾ ਨਾਸ਼ ਨਹੀਂ ਹੁੰਦਾ। ਸਦਾ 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 ਦਿਆਲ। ਉਹ ਪਰਮੇਸ਼ਰ ਐਸਾ ਦਿਆਲੂ ਕਿਰਪਾਲੂ ਹੈ, ਅੱਜ ਨਹੀਂ ਪਹਿਲੇ ਵੀ ਉਹ ਦਿਆਲੂ ਸੀ, ਹੁਣ ਵੀ ਹੈ ਤੇ ਅੱਗੇ ਵੀ ਰਹੇਗਾ। ਉਹਦਾ ਸੁਭਾਅ ਹੀ ਦਿਆਲਤਾ ਵਾਲਾ ਹੈ।
ਕਹਿੰਦੇ ਵੀ ਕੋਈ ਪਾਪ ਕਰਕੇ ਵੀ ਮਹਾਰਾਜ ਚਰਨਾਂ 'ਚ ਆ ਜਾਵੇ, ਬੇਨਤੀ ਅਰਦਾਸ ਕਰੇ ਤੇ ਮਹਾਰਾਜ ਦਿਆਲੂ ਇਤਨਾ ਹੈ, ਉਹਨੇ ਮਾਫ ਕਰ ਦਿੰਦੇ ਨੇ। ਇਸ ਕਰਕੇ ਸਭ ਤੋਂ ਵੱਡਾ ਦਿਆਲੂ ਪਰਮੇਸ਼ਰ ਹੈ। ਸਿਮਰ ਸਿਮਰ ਨਾਨਕ ਭਏ ਨਿਹਾਲ। ਇਸ ਕਰਕੇ ਮਹਾਰਾਜ ਫਰਮਾਉਂਦੇ, ਅਸੀਂ ਤਾਂ ਉਹਦਾ ਨਾਮ ਸਿਮਰ ਸਿਮਰ ਕੇ ਨਿਹਾਲ ਹੋ ਗਏ, ਕਿਉਂਕਿ ਜਿਹੜਾ ਉਹਦਾ ਨਾਮ ਜਪਦਾ ਉਹਨੂੰ ਪਰਮੇਸ਼ਰ ਨਿਹਾਲ ਕਰ ਦਿੰਦਾ, ਆਨੰਦ ਅਵਸਥਾ ਬਖਸ਼ਿਸ਼ ਕਰਦਾ, ਲੋਕ ਪਰਲੋਕ ਦੇ ਸਾਰੇ ਸੁੱਖ ਉਹਨੂੰ ਪ੍ਰਾਪਤ ਹੋ ਜਾਂਦੇ ਨੇ। ਤੇ ਇਸ ਤਰ੍ਹਾਂ ਦਾ ਜੀਵਨ ਗੁਰੂ ਤੇਗ ਬਹਾਦਰ ਸਾਹਿਬ ਨੇ ਰੱਖਿਆ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਪੁਰਬ ਹੈ। ਲਗਾਤਾਰ ਬਾਬਾ ਬਕਾਲੇ ਦੇ ਵਿੱਚ ਚੌਕੜਾ ਮਾਰ ਕੇ 28-29 ਸਾਲ ਇੱਕਦਮ ਉਸ ਪਰਮੇਸ਼ਰ ਦੇ ਨਾਲ ਜੁੜੇ ਰਹੇ। ਐਸੀ ਭਾਰੀ ਤਪੱਸਿਆ ਗੁਰੂ ਤੇਗ ਬਹਾਦਰ ਸਾਹਿਬ ਦੀ। ਔਰ ਫਿਰ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪ ਕੁਰਬਾਨੀ ਦਿੱਤੀ। ਗੁਰੂ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਜਿਹਨਾਂ ਦੀ ਸੁਰਲੋਕ ਦੇਵਤੇ ਲੋਕ ਵੀ ਜੈ ਜੈਕਾਰ ਕਰਦੇ ਸਨ, ਐਸਾ ਕਾਰ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਨੇ। ਤੇ ਐਸੇ ਗੁਰਦੇਵ ਜਿਹੜੇ ਕਿ ਸੰਸਾਰ ਦੇ ਭਲੇ ਵਾਸਤੇ ਸੰਸਾਰ ਪ੍ਰਗਟ ਹੋਏ ਔਰ ਜੰਜੂ ਔਰ ਤਿਲਕ ਦੀ ਰੱਖਿਆ ਵਾਸਤੇ ਆਪਣੀ ਕੁਰਬਾਨੀ ਦਿੱਤੀ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨ ਵੱਡੋ ਕਲੂ ਮੈਂ ਸਾਕਾ। ਇਹ ਤਿਲਕ ਔਰ ਜੰਜੂ ਕੋਈ ਮਾਮੂਲੀ ਚੀਜ਼ ਨਹੀਂ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਉਸ ਵਾਸਤੇ, ਉਹਦੀ ਰੱਖਿਆ ਵਾਸਤੇ ਸ਼ਹਾਦਤ ਦਿੱਤੀ ਹੈ। ਕੋਈ ਕੀਮਤੀ ਚੀਜ਼ ਹੁੰਦੀ ਤਾਂ ਉਹਦੇ ਵਾਸਤੇ ਕੁਰਬਾਨੀ ਦਿੱਤੀ ਜਾਂਦੀ। ਤੇ ਤਿਲਕ ਔਰ ਜੰਜੂ ਇਤਨਾ ਖਾਸ ਸਮਝਿਆ ਮਹਾਰਾਜ ਨੇ ਤੇ ਤਾਂ ਕਿ ਉਹਦੇ ਵਾਸਤੇ ਕੁਰਬਾਨੀ ਦਿੱਤੀ ਹੈ। ਕਹਿ ਦਿੱਤਾ ਸੀ ਵੀ ਜਾ ਕੇ ਬੋਲ ਦੋ ਸਾਡੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੇ ਉਹ ਮੁਸਲਮਾਨ ਬਣ ਜਾਣ, ਅਸੀਂ ਸਾਰੇ ਬਣ ਜਾਂਗੇ। ਔਰੰਗਜ਼ੇਬ ਬੜਾ ਖੁਸ਼ ਹੋਇਆ, ਹਿੰਦੁਸਤਾਨ ਦਾ ਬਾਦਸ਼ਾਹ ਹੈ, ਵੀ ਇੱਕ ਆਦਮੀ ਨੂੰ ਦਾ ਧਰਮ ਤਬਦੀਲ ਕਰ ਦੇਣਾ ਆਸਾਨ ਹੈ, ਕਿਉਂਕਿ ਕੋਈ ਵੀ ਤਰੀਕਾ ਹੋ ਜਾਏ, ਸਾਮ ਦਾਮ ਦੰਡ ਭੇਦ, ਕੋਈ ਤਰੀਕਾ ਲਗਾ ਕੇ ਵੀ ਉਸ ਨੂੰ ਮਨਾਇਆ ਜਾ ਸਕਦਾ। ਲੇਕਿਨ ਗੁਰੂ ਤੇਗ ਬਹਾਦਰ ਸਾਹਿਬ ਦੇ ਧਰਮ ਦੀ ਰੱਖਿਆ ਵਾਸਤੇ ਆਏ ਸਨ, ਇਸ ਕਰਕੇ ਉਹਨਾਂ ਨੇ ਕੁਰਬਾਨੀ ਦੇ ਕੇ ਹਿੰਦੂ ਧਰਮ ਦੀ ਰੱਖਿਆ ਕੀਤੀ। ਐਸੇ ਗੁਰਦੇਵ ਦਾ ਅੱਜ ਪ੍ਰਕਾਸ਼ ਪੁਰਬ ਹੈ, ਜਿਹੜਾ ਕਿ ਸਾਰੀ ਦੁਨੀਆ 'ਚ ਮਨਾਇਆ ਜਾਂਦਾ ਹੈ। ਤੇ ਜਿਹੜਾ ਜਿਹੜਾ ਅਰਦਾਸ ਬੇਨਤੀ ਕਰਦਾ, ਉਹਦੇ ਕਾਰਜ ਪੂਰਨ ਕਰਦੇ ਨੇ ਤੇ ਅਰਦਾਸ ਬੇਨਤੀ ਕਰਦੇ ਨੇ।